Gurmeet ਲੈ ਰਹੇ ਨੇ ਸ਼ੂਜ਼, ਉਹ ਵੀ ਇੱਕ ਨਹੀਂ ਦੋ ਜੋੜੇ। ਦਿਖਾਉਣੇ ਆ ਤੁਹਾਨੂੰ, ਦਿਖਾਉਣੇ ਆ। ਪਹੁੰਚੇ ਆਂਗੇ ਅੱਜ ਐਡੀਡਾਸ। ਸੋ ਕਾਫੀ ਵਧੀਆ ਨਿਊ ਈਅਰ ਕਰਕੇ ਚੱਲ, ਚਾਈਨੀਜ਼ ਨਿਊ ਈਅਰ ਕਰਕੇ ਚੱਲ ਰਹੇ ਨੇ ਆਫਰਾਂ, ਤੇ ਆਪਾਂ ਲਏ ਨੇ ਕਿ ਗੁਰਮੀਤ ਲਈ ਦੋ ਜੋੜੇ ਸ਼ੂਜ਼ ਦੇ, ਪਤਾ ਨਹੀਂ ਕਿੰਨੇ ਟਾਈਮ ਬਾਅਦ ਹਨਾ।
ਬਹੁਤ ਦੇਰ ਹੋ ਗਈ, ਮੈਂ ਤਾਂ ਲਏ ਹੀ ਨਹੀਂ ਬੂਟ ਕਦੇ, ਚੱਪਲਾਂ 'ਚ ਹੀ ਰਹਿਣਾ।
ਪਰ ਤੁਹਾਨੂੰ ਚਰਵਾ ਚੀਜ਼ ਮਿਲਦੀ ਹੈ, ਬਟ ਮਿਲਦੀ ਤੁਹਾਨੂੰ ਬ੍ਰਾਂਡਡ ਆ ਹਮੇਸ਼ਾ। ਸਹੀ ਹੈ ਜਾਂ ਗਲਤ ਦੱਸੋ? ਓ ਜੀ, ਗੁਰਮੀਤ ਨੇ ਲੈ ਲਿਆ ਸ਼ੂਜ਼, ਦੋ ਲਏ ਆ ਵੀ ਦੋ ਜੋੜੇ। ਚਲੋ ਵੇ ਕਰੋ।
ਮੇਰੇ ਕੋਲ ਕਿੱਥੇ ਇੰਨੇ ਕੁ ਸੌ ਪੰਜਾਹ।
ਅੱਛਾ, ਮੈਂ ਦੇਣੇ ਆਗੇ, ਦਿੰਨੀ ਆ। ਇੱਥੇ ਸ਼ੋ
ਚਲੋ ਚਲੋ, ਕੈਸ਼ੀਅਰ ਕੈਸ਼ੀਅਰ ਸਾਹਿਬ ਪੈਸੇ ਦੋ। ਐਡੀਡਾਸ
ਚੌਵੀ ਰਿੰਗਟ ਤਾਂ ਦੇ ਦੋ।
ਬੜੀ ਦੇਰ ਬਾਅਦ ਲਏ ਆ।
ਵੂਮਨ ਜ਼ੋਨ do ਉਧਰ ਸਾਈਡ ਤੇ ਲਿਖਿਆ।
Thank you bro,
ਲਓ ਜੀ, ਗੁਰਮੀਤ ਨੇ ਲੈ ਲਈ, ਲੈ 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 ਲਈ, ਨਹੀਂ ਲੈ ਲੈ, ਸ਼ਾਪਿੰਗ ਕਰ ਲਈ ਗੁਰਮੀਤ ਨੇ। ਪਰ ਬਹੁਤ ਔਖੇ ਕਰਵਾਏ ਆ ਗੁਰਮੀਤ ਤੁਹਾਨੂੰ ਮੈਂ। ਮੇਰਾ ਮੈਨੂੰ ਬਾਅਦ ਤੁਸੀਂ ਲੈ ਲਿਆ ਐਡੀਡਾਸ, ਲੈ ਲਿਆ, ਲੈ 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 ਲੈ, ਮੁੰਡੇ ਨੇ ਦੋ ਜੋੜੇ ਲੈ ਲੈ। ਚਲੋ ਇੱਧਰ ਨੂੰ ਜਾਣਾ ਹੁਣ, ਘਰ ਨੂੰ ਭੱਜ ਲੈ, ਮੈਂ ਵੀ ਕੋਈ ਲੈਣਾ। ਆਜੋ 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 ਆਜੋ। ਵਾਹ ਬਈ, ਮੁੰਡੇ ਨੇ ਅੱਜ ਬਾਜੀ ਮਾਰ ਲਈ। ਦੇਖੋ ਚਿਹਰੇ ਦੀ ਖੁਸ਼ੀ ਦੇਖਿਓ। ਜਦੋਂ ਮੈਂ ਤੁਹਾਨੂੰ ਉਦੋਂ ਤੱਕ ਮੇਰੇ ਆਇਆ ਹੁੰਦਾ, ਮੈਨੂੰ ਹਾਰਟ ਨੂੰ ਕੁਝ ਹੁੰਦਾ ਵਾ, ਤੇ ਹੁਣ ਜਦੋਂ ਲੈ ਲਏ ਆ ਵੀ ਮੈਂ ਦਵਾਇਆ ਤੁਹਾਨੂੰ ਤਾਂ ਕਹਿਣਾ thank you ਕਰੋ ਮੇਰਾ।
thank you, thank you.
ਹਾਂ, ਆ ਲਓ ਜੀ, ਆਪਾਂ ਇੱਧਰੋਂ ਲਏ ਆ। ਠੀਕ ਹੈ ਜੀ, ਗੁਰਮੀਤ ਦੇਖ ਲੈ, ਉਹ ਵੀ ਦੋ ਜੋੜੇ ਤੁਹਾਨੂੰ ਘਰੇ ਦਿਖਾਉਂਦੇ ਆ ਜਾ ਕੇ। ਚਾਅ ਦੇਖੋ ਮੁੰਡੇ ਦਾ, ਚਾਅ ਦੇਖੋ ਚਾਅ।
ਲੈ ਲੈ ਲਏ ਵੀ ਮੈਂ ਬਹੁਤ ਹੀ ਦੇਰ ਬਾਅਦ ਆ।
ਚਲੋ ਵਧਾਈਆਂ ਤੁਹਾਨੂੰ।
ਹਾਂ
ਚਲੋ ਲਓ ਜੀ, ਆਪਾਂ ਦੁਬਾਰੇ ਐਡੀਡਾਸ ਆਏ ਆਂਗੇ ਕਿਉਂਕਿ ਮੈਂ ਕੁਛ ਲੈਣਾ।
ਆ ini ini sama putih ya, itu pun itu putih tadi white don't have.
ਓ ਚਲ ਦੇ ਦੇ, ਮੈਂ ਆਪਣੇ ਲਈ ਕੁਛ ਲੈਣ ਆਈ ਆਂਗੀ ਹੁਣ।
Apa ini ambil dulu lah.
ਮੈਂ ਕਿਹਾ ਚਲ ਮੈਂ ਵੀ ਲੈ ਲੈਣੀ ਆਂਗੀ। ਸੋ ਦੇਖਦੇ ਆਂਗੇ, ਸ਼ੂਜ਼ ਹੀ ਲੈਣੇ ਆ ਮਤਲਬ, ਬਾਕੀ ਤੁਹਾਨੂੰ ਦਿਖਾਉਣੇ ਆ।
ਨਹੀਂ ਟਲੀ ਤੂੰ, ਨਹੀਂ ਟਲੀ, ਮੇਰੀ ਰੀਸ ਕੀਤੀ ਹੈ ਇਹਨਾਂ ਨੇ।
ਨਹੀਂ
ਮੈਂ ਬੂਟ ਲੱਭੀ, ਮੈਂ ਵੀ ਐਡੀਦਾਸ ਲਿਆ, ਇਹਨੇ ਵੀ ਐਡੀਦਾਸ ਲੈ ਲੈ ਲਿਆ।
ਐਦਾਂ ਮੇਰੇ ਦਿਲ 'ਚ ਕੁਛ ਨਹੀਂ ਸੀ।
ਟਲੀ ਨਹੀਂ ਵੀ ਮੈਂ ਵੀ ਪੈਸੇ ਖਰਚਾਂ।
ਬਲੈਕ ਵੀ ਹੈਗਾ ਵਿੱਚ ਗੁਰਮੀਤ, ਬਲੈਕ ਵੀ ਹੈਗਾ, ਵੀ ਹੈਗਾ ਵੀ ਹੈਗਾ।
ਉਹ ਗੋਰੀ ਕਹਿੰਦੀ ਵੀ ਆਹ ਲੈ ਲਾ, ਆਹ ਲੈ ਲਾ ਕਹਿੰਦੀ।
ਹਾਂ, ਵੀ ਠੀਕ ਆ ਫਿਰ।
ਆਈ ਜੈਸ ਵੀ ਕਮਲ ਨੇ ਲੈ ਲਿਆ।
ਓਕੇ, ਟਰਾਈ ਕਰ।
ਕਮਲ ਕੀ ਲਿਆ?
ਹਲੇ ਨਾ ਦਿਖਾਓ ਯਾਰ ਪਲੀਜ਼।
ਅੱਛਾ, ਕੱਲ ਨੂੰ ਆਪਾਂ ਦਿਖਾਏਂਗੇ।
ਤੁਸੀਂ ਦੇ ਦੋ ਨਾ ਸੈਵਨਟੀ ਨਾਈਨ,
ਨਹੀਂ, ਮੇਰੇ ਕੋਲੇ ਨਹੀਂ, ਤੁਸੀਂ ਦੇਣੇ ਪੈਸੇ, ਹੈ ਹੀ ਨਹੀਂ ਮੇਰੇ ਕੋਲੇ। ਗੋ ਗੋ ਗੋ, ਫਾਸਟਰ ਲਾ, ਫਾਸਟਰ।
ਤੀਹ ਰਿੰਗਟ ਤਾਂ ਦੇ ਦੋ ਖੁੱਲੇ ਖੁੱਲੇ।
I don't have.
ਤੁਹਾਡੇ ਵੀ ਬਹੁਤ ਰੋਣੇ ਬਹੁਤ ਔਖੇ ਲੱਗਦੇ ਦੋ ਐ ਹੌਲ ਹੌਲ ਪੈ ਰਿਹਾ, ਸੱਚੀ ਕਹਿੰਦੀ ਆ, ਦੇ ਦੋ ਨਾ ਪਲੀਜ਼।
ਚਲੋ ਚਲੋ ਚਲੋ, ਫਾਸਟਰ ਫਾਸਟਰ।
ਮੈਂ ਇੱਕ ਚੀਜ਼ ਲਈ ਹੈਗੀ, ਇੱਕ ਇੱਕ ਚ ਮੈਂ ਕਨਫਿਊਜ਼ ਹੋ ਗਈ।
ਚਲੋ, ਲਈ ਤਾਂ ਹੈ ਨਾ, ਉਹ ਵੀ ਤੂੰ ਵੀ ਮੇਰੇ ਮਗਰ ਲੱਗ ਕੇ ਲਈ ਆ।
ਲਈ
ਰੀਸ ਰੀਸ ਦੀ ਘੜੀਸ।
ਕੋਈ ਰੀਸ ਨਹੀਂ ਕੀਤੀ, ਸਹੁੰ ਲੱਗੇ ਵਾਹਿਗੁਰੂ ਜੀ ਦੀ, ਕੋਈ ਰੀਸ ਨਹੀਂ। ਤੁਸੀਂ ਮੈਨੂੰ ਲੈ ਕੇ ਆਏ ਹੋ ਖੁਦ।
ਓਕੇ,
This side, this side I already. ਇਹਦੇ ਨੇ ਪੈਸੇ ਲਾ ਲਏ, ਹੁਣ ਕਹਿੰਦੇ ਮੈਨੂੰ ਟੈਨਸ਼ਨ ਹੋਈ ਵੀ ਹੌਲ ਪਈ ਜਾਂਦਾ, ਕਹਿੰਦੇ ਹੁਣ ਮੈਂ ਕੱਪੜੇ ਨਹੀਂ ਲੈਣੇ ਹੈਗੇ, ਹੁਣ ਮੈਂ ਇਕੱਲੇ ਇਹਨਾਂ ਨਾਲ ਹੀ ਸਾਰ ਲੈਣਾ। ਏਦਾਂ ਨਹੀਂ ਹੁੰਦਾ ਮੁੰਡਿਆ, ਏਦਾਂ ਨਹੀਂ ਹੁੰਦਾ। ਚਲੋ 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 ਚਲੋ। ਹੁਣ ਸ- ਅਸੀਂ ਦੁਕਾਨ ਜਲਦੀ ਕਲੋਜ਼ ਕਰਤੀ ਸੀ ਨਾ, ਤਾਂ ਕਰਕੇ ਫਿਰ ਅਸੀਂ ਚਲੇ ਗਏ। ਸਮਾਨ ਨੀਚੇ ਨਾ ਰੱਖੋ, ਹਾਏ ਨੀਚੇ ਨਾ ਰੱਖੋ।
ਥੱਲੇ ਥੋੜੀ ਰੱਖੂਗਾ।
ਹਾਂ, ਮੈਂ ਕੁਝ ਹੇਠ ਰੱਖਣ ਲੱਗੇ ਸੌਂ ਲੱਗੇ।
ਨਹੀਂ ਨਹੀਂ ਨਹੀਂ, ਥੱਲੇ ਥੋੜੀ।
ਰੋਟੀ ਹੁਣ ਬਾਹਰੋਂ ਹੀ ਲੈ ਲੈਣੇ, ਘਰੇ ਕਿਹੜਾ ਬਣਾਊਗਾ। ਚਲੋ ਜੀ, ਹੁਣ ਆਪਾਂ ਲਵਾਂਗੇ ਖਾਣਾ। ਇੱਧਰ ਆਪਣਾ ਪਿਆ ਸਮਾਨ, ਤੁਹਾਨੂੰ ਘਰੇ ਆ ਕੇ ਦਿਖਾਵਾਂਗੇ, ਕਿਉਂਕਿ ਫਿਰ ਪਤਾ ਕੀ ਚੱਕਰ ਆਗਾ, ਫਿਰ ਹੁਣ ਬਣਨਾ ਨਹੀਂ ਸੀਗਾ, ਹੁਣ ਬਹੁਤ ਔਖਾ ਘਰੇ ਆ ਕੇ, ਕਿਉਂਕਿ ਗਿਆਰਾਂ ਵੱਜ ਚੁੱਕੇ ਆਗੇ, ਸਾਢੇ ਦਸ ਅਸੀਂ ਉੱਥੇ ਬਾਹਰ ਨਿਕਲਿਆ ਮਾਲ ਚੋਂ।
ਤਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਤੇ ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਸਰ ਠੀਕ ਠਾਕ ਹੋਵੋਗੇ? ਤੇ ਕਿਉਂਕਿ ਜੇ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਚਾਈਨੀਜ਼ ਨਿਊ ਇਅਰ ਚੱਲ ਰਿਹਾ ਵਾ ਤੇ ਆਪਾਂ ਤਿੰਨ ਛੁੱਟੀਆਂ ਨੇ ਸਾਰਿਆਂ ਨੂੰ, ਤੇ ਇਸ ਕਰਕੇ ਤਿਆਰੀ ਚੱਲ ਰਹੀ ਆ। ਭੱਲੇ ਬਣ ਰਹੇ ਆ, ਪਾਪੜੀ ਬਣ ਗਈ ਆ, ਤੇ ਬਾਕੀ ਤੁਹਾਨੂੰ ਮਿਲਦੇ ਆ ਆਪਾਂ।
ਬਾਕੀ ਮਿਲਦੇ ਤੁਹਾਨੂੰ ਆਪਾਂ। ਅੱਜ ਇੱਧਰ ਸਾਰੇ ਸਮਾਨ ਦੀ ਤਿਆਰੀ ਹੋ ਰਹੀ ਹੈਗੀ। ਠੀਕ ਹੈ ਜੀ, ਗੋਲਗੱਪੇ ਬਣ ਚੁੱਕੇ ਨੇਗੇ ਤੇ ਪਾਣੀ ਵੀ ਬਣ ਗਿਆ ਵਾ, ਉਹ ਦੇਖੋ। ਠੀਕ ਹੈ ਜੀ, ਤੇ ਮੈਂ ਕਿਹਾ ਚਲ ਥੋੜਾ ਜਿਹਾ ਦਿਖਾ ਦੇ ਤੁਹਾਨੂੰ, ਇਸ ਕਰਕੇ ਚੱਲ ਰਹੀ ਹੈ। ਮਤਲਬ ਕਿ ਹਲੇ ਹਲੇ ਤਾਂ ਸਾਨੂੰ ਬਹੁਤ ਟਾਈਮ ਲੱਗੂਗਾ, ਤਾਂ ਕਮ ਸੇ ਕਮ ਦੋ ਤਿੰਨ ਘੰਟੇ ਲੱਗ ਜਾਣੇ ਸੈਟਅਪ ਕਰਦੇ ਨੂੰ, ਸਮਾਨ ਨੂੰ ਸਾਰੇ ਰੈਡੀ ਕਰਦੇ ਨੂੰ, ਕਿਉਂਕਿ ਹਲੇ ਮਿੱਠਾ ਪਾਣੀ ਰਹਿੰਦਾ ਬਣਾਉਣ ਵਾਲਾ। ਤੇ ਆਹ ਲਓ ਜੀ, ਕਿਉਂ ਹੁੰਦੀਆਂ ਨੇ ਨਾ ਮਿਹਨਤਾਂ। ਲਓ ਜੀ, ਪਾਪੜੀ ਗਰਮ ਗਰਮ ਬਣ ਗਈ, ਕਿਉਂਕਿ ਇਹਨੂੰ ਹਵਾ ਨਹੀਂ ਲਵਾਉਣੀ ਹੁੰਦੀ ਹੈਗੀ ਪਾਪੜੀ ਨੂੰ। ਠੀਕ ਹੈ ਜੀ।
ਕੱਲ ਆਪਣੇ ਵੀ ਸੀਗਾ ਦੁਕਾਨ ਤੇ ਨੌ ਕੁ ਵਜੇ ਮੇਰਾ ਸਾਰਾ ਸਮਾਨ ਖਤਮ ਹੋ ਗਿਆ ਸੀ, ਜਾਣੀ ਕਿ ਲੱਗ ਗਿਆ ਸੀਗਾ, ਵੱਧ ਗਿਆ ਸੀ ਸਮਾਨ, ਵੀ ਆਪਾਂ ਖਤਮ ਨਹੀਂ ਕਹਿਣਾ ਗਾ, ਸਾਰਾ ਸਮਾਨ ਵਧੀਆ ਕਸਟਮਰ ਸੀਗੇ ਕੱਲ। ਤੇ ਉਸ ਤੋਂ ਬਾਅਦ ਮੇਰੇ ਕੋਲੇ ਘੰਟਾ ਸੀਗਾ, ਤੇ ਫਿਰ ਮੈਂ ਕਮਲ ਨੂੰ ਕਿਹਾ ਵੀ ਆਪਾਂ ਚੱਲ ਆਪਾਂ ਅੰਦਰ ਥੋੜਾ ਜਿਹਾ ਘੁੰਮ ਲੈਂਦੇ ਹਾਂ ਮਾਲ 'ਚ।
ਹੂੰ
ਤੇ ਬਾਕੀ ਫਿਰ ਥੋੜੀ ਜਿਹੀ ਸ਼ਾਪਿੰਗ ਕੀਤੀ, ਤੁਹਾਨੂੰ ਮੈਂ ਦਿਖਾਨਾ ਵਾ। ਤੇ ਸ਼ਾਪਿੰਗ ਵੀ ਕਾਹਦੀ ਕੀਤੀ ਹੈ ਵੀ ਮੇਰੇ ਕੋਲੇ ਹੈ ਨਹੀਂ ਸੀਗੀ, ਬਹੁਤ ਦੇਰ ਹੀ ਹੋ ਗਈ ਸੀ, ਮੈਂ ਕਦੇ ਉਹ ਚੀਜ਼ ਲਈ ਵੀ ਨਹੀਂ ਸੀ।
ਸ਼ੂਜ਼ ਨਹੀਂ
ਆ ਤੁਹਾਨੂੰ ਦਿਖਾਨਾ।
ਸ਼ੂਜ਼ ਨਹੀਂ ਸੀ ਲੈ।
ਤੇ ਸ਼ੂਜ਼ ਨਹੀਂ ਸੀ ਲਏ, ਇਹ ਐਡੀਡਾਸ ਦੇ ਸ਼ੂਜ਼ ਨੇ, ਕੱਲ ਲਏ ਨੇ ਰਾਤ
ਹੁਣ ਕਿੰਨੇ ਕੁ ਵਾਰ ਦੱਸਣਾ ਐਡੀਡਾਸ ਐਡੀਡਾਸ।
ਐਡੀਡਾਸ।
ਬਸ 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 ਬਸ।
ਆਹ ਦੇਖੋ, ਤੁਸੀਂ ਦੱਸਿਓ ਕਿੱਦਾਂ ਲੱਗ ਰਹੇ ਆ, ਠੀਕ ਆ ਸਾਰੇ ਜਾਣੇ? ਠੀਕ ਆ, ਤੇ ਗੁੱਸੇ ਨਾ ਹੋਇਓ, ਠੀਕ ਆ?
ਗੁਰਮੀਤ ਕਹਿੰਦੇ ਮੈਂ ਤਾਂ ਪੇਪਰ ਬੈਗ ਵੀ ਸਾਂਭ ਸਾਂਭ ਰੱਖਣੇ ਆ।
ਸਾਂਭ ਸਾਂਭ ਰੱਖਣੇ ਆ। ਦੇਖੋ ਸ- ਵਧੀਆ ਲੱਗੇ ਤੇ ਦੱਸਿਓ।
ਦਿਲ ਮੁੰਡਿਆਂ ਨੂੰ ਜਿਹਦੀ ਐਂ ਦਿਖਾ ਦੇਣਾ ਤੇ ਕੁੜੀਆਂ ਨੇ ਬੈਂਗ ਵਲ ਪਾ ਕੇ ਐਂ ਖੁੱਲਦਾ ਹੁੰਦਾ।
ਉਹ ਜੋੜੇ ਲਏ ਆ ਵੈਸੇ ਮੈਂ ਮੈਂ ਕਿਹਾ ਚੱਲ ਲੈ ਲੈਨੇ ਹੁਣ, ਹੋਰ ਕੀ ਆ।
ਆ ਹੈਗਾ ਫਰਸਟ ਵਾਲਾ, ਇਹ ਵੀ ਇਹ ਕਿਹਦੀ ਪਸੰਦ ਦਾ?
ਇਹ ਕਮਲ ਦੀ ਪਸੰਦ ਦਾ, ਠੀਕ ਆ।
ਠੀਕ ਆ। ਆ ਹੈਗਾ ਸੈਕਿੰਡ ਵਾਲਾ।
ਇਹ ਆ ਦੋ ਜੋੜੇ, ਦੋ ਜੋੜੇ ਲਏ ਆ।
ਲੈ ਮੁੰਡੇ ਕਿੱਦਾਂ ਦਿਖਾਉਂਦੇ ਆ ਯਾਰ, ਵੀ ਤੁਸੀਂ ਕਿੰਨਾ ਬਸ ਮਿੰਟ ਚ ਦਿਖਾਤੇ ਕੋਈ।
ਨਹੀਂ ਲੈ ਹੁਣ ਉਹ ਮੁੰਡਿਆਂ ਨੂੰ ਨਹੀਂ ਇੰਨਾ ਹੁੰਦਾ।
ਲਓ ਜੀ, ਆ ਇਹ ਕਿਹਦੀ ਪਸੰਦ ਦਾ?
ਤੇ ਇੱਕ ਆਹ ਵਾ ਦੇਖੋ, ਹੁਣ ਇਹਨਾਂ ਦੋਨਾਂ ਚ ਦੱਸਿਓ ਵੀ ਤੁਹਾਨੂੰ ਕਿਹੜੇ ਪਸੰਦ ਲੱਗੇ, ਠੀਕ ਆ, ਵੀ ਤੁਹਾਨੂੰ ਕਿਹੜੇ ਪਸੰਦ ਲੈਣੇ ਆ ਤਾਂ ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਨੂੰ ਤੁਹਾਨੂੰ ਭੇਜ ਦੂੰ।
ਠੀਕ, ਕਿਹੜੇ ਲੈਣੇ ਆ ਤੁਸੀਂ? ਨਹੀਂ, ਜੇ ਕਿਸੇ ਵੀਰ ਭਰਾ ਨੇ ਲੈਣੇ ਕਮੈਂਟ ਕਰ ਸਕਦਾ।
ਕਮਲ ਦੇ ਆ, ਇਹ ਕਮਲ ਦਿਖਾਊਗੀ।
ਇਹ ਵੀ नहीं दिखा दो कोई तुसी। हम लेके आए हैं जी बहुत ही सुंदर और प्यारा सा एडिडास का बैग। अब हम इसे ओपन करेंगे। सो ਮੈਂ ਲੈਣ ਤਾਂ ਸ਼ੂਜ਼ ਗਈ ਸੀਗੀ ਕਿਉਂਕਿ ਮੇਰੇ ਕੋਲ ਵੀ ਸ਼ੂਜ਼ ਘੱਟ ਨੇਗੇ ਤੇ ਬਟ ਮੈਂ ਲੈ ਆ ਲਿਆ। ਸਭ ਤੋਂ ਪਹਿਲਾਂ ਤਾਂ ਇਹਦਾ ਟੈਗ ਇੱਥੇ ਆ ਦੇਖੋ, ਐਡੀਡਾਸ ਦਾ, ਠੀਕ ਆ, ਲੱਗਿਆ ਆ। ਸੋ ਮੈਨੂੰ ਬਹੁਤ ਖੁਸ਼ੀ ਆ ਕਿ ਮੈਂ ਆਹ ਲਿਆ। ਕਿੰਨੀ ਸੋਹਣਾ ਹਨਾ ਉਹਨਾਂ ਨੇ ਉਹ ਕੀਤਾ ਹੋਇਆ, ਦੇਖਿਓ ਪੈਕ ਕਿੰਨਾ ਸੋਹਣਾ ਕੀਤਾ ਹੋਇਆ।
ਹੂੰ
ਵਾਓ, ਪੈਕ ਹੀ ਬਹੁਤ ਘੈਂਟ ਕੀਤਾ ਹੋਇਆ, ਸੋਹਣਾ, ਕਿੰਨਾ ਕਿਊਟ ਆ ਨਾ। ਹਾਏ ਨੀ, ਇਹਦੇ ਚ ਸੀਗੇ ਕਲਰ ਤਿੰਨ, ਠੀਕ ਆ। ਇੱਕ ਸੀਗਾ ਪਿੰਕ ਤੇ ਇੱਕ ਸੀਗਾ ਬਲੈਕ। ਬਲੈਕ ਮੈਂ ਤਾਂ ਨਹੀਂ ਲਿਆ ਕਿਉਂਕਿ ਮੇਰੇ ਕੋਲ ਆਲਮੋਸਟ ਸਾਰੀਆਂ ਚੀਜ਼ਾਂ ਬਲੈਕ ਕਲਰ ਦੀਆਂ ਹੀ ਨੇਗੀਆਂ, ਤੇ ਪਿੰਕ ਥੋੜਾ ਜਿਹਾ ਮੈਨੂੰ ਲੱਗ ਰਿਹਾ ਸੀ ਵੀ ਜਿਹੜਾ ਜ਼ਿਆਦਾ ਹੀ ਚਮਕ ਚਮਕ ਜੀ ਵਾਲਾ ਆਹ ਥੋੜਾ ਮੈਨੂੰ ਸੋਬਰ ਜਿਹਾ ਲੱਗਿਆ। ਸੋ ਫਿਰ ਮੈਨੂੰ ਆਹੀ ਕਲਰ ਲੈਣਾ ਪਿਆ। ਮੈਂ ਬਹੁਤ ਸੋਚ ਸਮਝ ਕੇ ਕਲਰ ਲਿਆ ਵਾ। ਸੋ ਇਹਦੇ ਅੰਦਰ ਹੈਗੀ ਇੱਕ ਉਹ ਆ ਵੀ ਹੈਗੀ ਹੈ ਨਾ, ਹਾਂ। ਸੋ ਇਹਨੂੰ ਆਪਾਂ ਐਜ਼ ਏ ਕ੍ਰਾਸ ਬੈਗ ਵੀ ਪਾ ਸਕਦੇ ਆ ਤੇ ਮੈਂ ਇਹਨੂੰ ਜ਼ਿਆਦਾਤਰ ਇਹਨੂੰ ਇਦਾਂ ਕੈਰੀ ਕਰੂੰਗੀ ਸ਼ੋਲਡਰ ਬੈਗ ਵਾਂਗੂ, ਠੀਕ ਹੈ। ਸੋ ਇਹ ਹੈਗਾ ਹਮਾਰਾ ਐਡੀਡਾਸ ਹੈ, ਐਡੀਡਾਸ ਹੈ। Wait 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 wait, ਇਹਨੂੰ ਆਪਾਂ ਬੰਦ ਕਰ ਦਈਏ। ਲਓ ਜੀ, so this is my bag. ਇਹ ਹੈਗਾ ਮੇਰਾ ਛੋਟਾ ਜਿਹਾ ਕਿਊਟੂ ਜਿਹਾ ਫਸਟ, ਮਤਲਬ ਕਿ ਮੈਂ ਲਿਆ ਵਾ। ਜਿਵੇਂ ਮੈਂ ਬਹੁਤ ਟਾਈਮ ਦੀ ਕਹਿੰਦੀ ਸੀ ਐਡੀਡਾਸ ਤੋਂ ਕੁਝ ਲੈਣਾ ਲੈਣਾ ਲੈਣਾ, ਸ਼ੂਜ਼ ਤਾਂ ਮੈਨੂੰ ਮਿਲੇ ਨਹੀਂ ਮੈਨੂੰ, ਬਟ ਮੈਨੂੰ ਮਿਲ ਗਿਆ ਪਿਆਰਾ ਜਿਹਾ ਬੈਗ। ਚਲੋ ਚਲੋ ਚਲੋ, ਬਹੁਤ ਹੋ ਗਿਆ। ਆਹ ਲਓ ਜੀ, ਇਹ ਹੈ ਕਿ ਜਿਹੜਾ ਆਪਣਾ ਗੋਲ ਗੱਪਿਆਂ ਦੇ ਵਿੱਚ ਆਲੂ ਪੈਂਦੇ ਨੇ, ਠੀਕ ਹੈ। ਦੱਸੋ, ਦੇਖ ਕੇ ਮਨ ਕੀਤਾ ਖਾਣ ਨੂੰ ਜਾਂ ਨਹੀਂ ਵੀ ਇਦਾਂ ਹੀ ਖਾ ਲਈਏ ਚੱਕ ਕੇ? ਤੇ ਖੁਸ਼ਬੂ ਦੀ ਸਾਰੇ ਘਰ ਚੋਂ ਆ ਰਹੀ ਆ। ਸੋ ਇਹ ਹੈਗਾ ਆਪਣਾ ਆਲੂਆਂ ਦਾ ਮਸਾਲਾ ਬਣ ਰਿਹਾ ਵਾ ਤੇ ਇੱਧਰ ਗੁਰਮੀਤ ਕੱਟ ਰਹੇ ਨੇ ਪਿਆਜ਼, ਛਿੱਲ ਰਹੇ ਨੇ, ਮਤਲਬ ਕਿ ਇੰਨੀ ਕੜੱਤਣ ਆ ਨਾ, ਬੁਰਾ ਹਾਲ ਹੋ ਜਾਂਦਾ ਆ ਟਾਈਮ ਤਾਂ ਸਾਡਾ। ਆ ਲਓ ਜੀ, ਹੁਣ ਇਹਨਾਂ ਨੂੰ ਆਪਾਂ ਮੈਸ਼ ਕਰਾਂਗੇ ਚੰਗੀ ਤਰ੍ਹਾਂ, ਠੀਕ ਹੈ। ਫਿਰ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਉਹ ਚ ਪਾਵਾਂਗੇ ਡੱਬੇ ਦੇ ਵਿੱਚ ਲਿਜਾਣ ਲਈ ਦੁਕਾਨ ਤੇ।
ਇੱਧਰ ਆਪਣੇ ਜਿਹੜੇ ਦੋਨੋਂ ਪਾਣੀ ਨੇਗੇ ਰੈਡੀ ਨੇਗੇ, ਬਰਫ ਬੁਰਫ ਹਲੇ ਪਾਵਾਂਗੇ ਲਿਜਾਣ ਵੇਲੇ। ਤੇ ਇੱਧਰ ਵੀ ਆਪਣਾ ਸਾਰਾ ਸਮਾਨ ਰੈਡੀ ਹੈਗਾ, ਠੀਕ ਹੈ। ਸੋ ਆਲਮੋਸਟ ਸਾਰਾ ਸਮਾਨ ਰੈਡੀ ਹੋ ਗਿਆ, ਬਸ ਪਿਆਜ਼ ਕਰਨ ਤੋਂ ਬਾਅਦ ਸਾਰਾ ਸਮਾਨ ਸੈੱਟ ਹੋ ਜਾਊਗਾ। ਫਿਰ ਉਸ ਤੋਂ ਬਾਅਦ ਬਹੁਤ ਔਖਾ ਬਾਈ, ਆਹ ਟਾਈਮ ਪਿਆਜ਼ ਕਰਨੇ ਸਭ ਤੋਂ ਔਖੇ ਨੇਗੇ। ਤੇ ਉਸ ਤੋਂ ਬਾਅਦ ਫਿਰ ਅਸੀਂ ਨਹਾਵਾਂ ਧੋਵਾਂਗੇ, ਰੋਟੀ ਰੂਟੀ ਖਾਣ ਤੋਂ ਬਾਅਦ। ਹਾਏ ਹਾਏ, ਬੁਰਾ ਹਾਲ ਹੋ ਜਾਂਦਾ ਆਹ ਟਾਈਮ ਤਾਂ ਸੱਚੀ ਪਿਆਜ਼ਾਂ ਨਾਲ।
ਮੈਂ ਤਾਂ ਹੋਰ ਕੋਈ ਜਿੰਨਾ ਮਰਜ਼ੀ ਕੰਮ ਕਰਾ ਲਓ, ਪਰ ਪਿਆਜ਼ ਨਾ ਕੱਟਣ ਨੂੰ ਮਿਲਣ।
ਸਹੀ ਗੱਲ ਆ। ਅਸੀਂ ਪਿਆਜ਼ਾਂ ਦੇ ਅਸੀਂ ਪਕੌੜੇ ਲਾਉਂਦੇ ਸੀ ਮੇਲਿਆਂ ਤੇ, ਟਰਾਲੀਆਂ ਦੇ ਟਰਾਲੀਆਂ ਪਿਆਜ਼ ਕੱਟ ਤੇ। ਕੀ ਕਰੀਏ ਹੁਣ, ਬੰਦੇ ਨੂੰ ਕੰਮ ਤਾਂ ਕਰਨਾ ਹੀ ਪੈਂਦਾ। ਚਲ ਕੋਈ ਨਾ, ਕੋਈ ਨਾ, ਬਸ ਇਹ ਤੋਂ ਬਾਅਦ ਹੁਣ ਆਪਣਾ ਸਮਝ ਲਓ ਬਸ ਅੱਧੇ ਕੁ ਘੰਟੇ ਦਾ ਕੰਮ ਹੋਰ ਆ, ਸਾਰਾ ਰੈਡੀ ਕਰਕੇ ਰੱਖ ਦੇਣਾ। ਫਿਰ ਨਹਾਵਾਂਗੇ ਧੋਵਾਂਗੇ, ਰੋਟੀ ਰੂਟੀ ਖਾ ਕੇ ਫਿਰ ਜਾਵਾਂਗੇ ਦੁਕਾਨ ਤੇ। ਓਕੇ ਜੀ, ਸਮਾਨ ਗਿਆ ਆਪਣਾ ਸਾਰਾ ਬਣ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਆਪਾਂ ਲੈ ਕੇ ਚੱਲੇ ਹਾਂ ਦੁਕਾਨ ਤੇ। ਕੁਛ ਆਪਾਂ ਆਲਰੇਡੀ ਸਮਾਨ ਛੱਡ ਆਂਦਾ ਸੀਗਾ ਤੇ ਆਹ ਦੋ ਰਹਿ ਗਏ ਆਗੇ, ਤੇ ਹੁਣ ਆਪਾਂ ਲੈ ਕੇ ਚੱਲਦੇ ਆਂਗੇ ਦੁਕਾਨ ਤੇ। ਚਲੋ Gurmit, ਇੱਕ ਮੈਨੂੰ ਫੜਾ ਦੋ, ਲਿਓ।
ਬਸ।
ਅੱਛਾ ਲੈ ਦੇ ਦਿਓ, ਇੱਕ ਪਾਣੀ ਦੇ ਦਿਓ, ਭਾਰ ਹੋ ਜਾਣਾ ਜ਼ਿਆਦਾ, ਫਿਰ ਕਹਿੰਦੇ ਹੁੰਦੇ ਮੇਰੇ ਇਦਾਂ ਹੋ ਗਿਆ, ਬਾਂਹ ਨਾੜ ਚੜ ਗਈ, ਐਂ ਹੋ ਗਿਆ। ਇੱਕ ਤਾਂ ਫੜਾ ਦੋ। ਲਓ ਜੀ, ਦੁਕਾਨ ਤੇ ਪਹੁੰਚ ਗਏ ਆ ਤੇ ਥੋੜਾ ਜਿਹਾ ਹੁਣ ਇਹਨੂੰ ਕਰਾਂਗੇ ਸਾਫ਼ ਸਫਾਈ, ਕਿਉਂਕਿ ਫਿਰ ਸਾਫ਼ ਸੁਥਰੀ ਜਗ੍ਹਾ ਤੇ ਖੜਨਾ ਵਧੀਆ ਲੱਗਦਾ ਹੁੰਦਾ ਹਨਾ। ਮੀਂਹ ਕਰਕੇ ਫਿਰ ਐਂ ਗੰਦਾ ਹੋ ਜਾਂਦਾ, ਦੇਖੋ ਉੱਧਰ ਵੀ ਕਿੰਨਾ ਗੰਦਾ ਵਾ।
ਤੇ ਤੁਸੀਂ ਕਮਲ ਏਦਾਂ ਕਰੋ ਵੀ ਆਪਣੇ ਕੋਲੇ ਆਲੂ ਘੱਟ ਜਾਣੇ, ਤੁਸੀਂ ਜਾਓ ਸਮਾਨ ਬਣਾ ਲਓ ਚੰਗਾ। ਤੇ ਪਾਣੀ ਵੀ ਇਮਲੀ ਇਕੱਲੀ ਪਈ ਆ ਉੱਤੇ, ਤੇ ਇਕੱਲਾ ਪਾਣੀ ਬਣਾਉਣਾ ਵਾ, ਠੀਕ ਆ?
ਹੂੰ
ਤੇ ਆਲੂ ਲਾਉਣੇ ਆ, ਆਲੂ ਮੇਰੇ ਲਿਆ ਕੇ ਰੱਖੇ ਹੋਏ ਆ ਪਹਿਲਾਂ ਹੀ। ਤੇ ਜਾਓ ਸਮਾਨ ਬਣਾ ਲਿਓ ਚੰਗਾ, ਕਿਉਂਕਿ ਛੇ ਵੱਜ ਗਏ ਆ, ਪਰ ਹੁਣ ਗਾਹਕਾਂ ਦਾ ਟਾਈਮ ਹੋ ਗਿਆ ਨਾ।
ਚੱਲ। ਆਏ ਵਾਹਿਗੁਰੂ ਜੀ।
ਠੀਕ ਆ, ਸਮਾਨ ਸਾਰਾ ਬਣਾ ਕੇ ਲੈ ਕੇ ਆਈ।
ਓਕੇ, ਚਾਹ ਪੀਓਗੇ?
ਚਾਹ ਬਾਅਦ ਚ ਦੇਖਾਂਗੇ ਜਦੋਂ ਕਾਲ ਕਰੇਗੀ।
ਚਲ ਠੀਕ ਆ। ਲਓ ਜੀ, ਘਰੇ ਗਏ ਆ ਪਹੁੰਚ, ਤੇ ਹੁਣ ਮੈਂ ਸਮਾਨ ਬਣਾਉਣਾ, ਮੈਨੂੰ ਲੱਗ ਜਾਣਾ ਬਹੁਤ ਜ਼ਿਆਦਾ ਟਾਈਮ, ਇੱਕ ਘੰਟਾ ਤਾਂ ਲੱਗੂਗਾ। ਫਿਰ ਤੁਹਾਨੂੰ ਪਤਾ ਆਲੂ ਉਬਲਣ ਨੂੰ ਵੀ ਟਾਈਮ ਲੱਗ ਜਾਂਦੇ ਆ। ਸੋ ਕਹਿਣ ਦਾ ਭਾਵ ਇਹ ਹੈ ਕਿ ਆਪਾਂ ਹੁਣ ਬਲੌਗ ਨੂੰ ਜ਼ਿਆਦਾ ਲੰਬਾ ਨਾ ਕਰਦੇ ਹੋਏ ਇਸ ਬਲੌਗ ਨੂੰ ਇੱਥੇ ਹੀ ਅਹ, ਇਸ ਬਲੌਗ ਨੂੰ ਇੱਥੇ ਹੀ ਆਪਾਂ ਕਰ ਦਿੰਨੇ ਆ ਦੀ and the and the and. ਸੋ ਉਹ ਖੁੱਲ ਜਾ, ਠੀਕ ਹੈ ਜੀ, ਓਕੇ। ਤੇ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇ ਤੁਹਾਨੂੰ ਬਲੌਗ ਵਧੀਆ ਲੱਗ ਰਹੇ ਨੇ, ਠੀਕ ਆ? ਓਕੇ ਜੀ।